ਮੈਂ ਬੇਨਤੀ ਕਰਾਂ, ਕਦੀ ਅੰਮ੍ਰਿਤਸਰ ਸਾਹਿਬ ਜਾਇਓ, ਸ਼ਹੀਦਾਂ ਦਾ ਸਥਾਨ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ। ਉੱਥੇ ਹਜ਼ਾਰਾਂ ਸੰਗਤਾਂ ਚੋਪੈਰਾ ਸਾਹਿਬ ਕੱਟਦੀਆਂ। ਜੇ ਤੁਹਾਨੂੰ ਪਤਾ ਹੋਵੇ ਚੋਪੈਰਾ ਸਾਹਿਬ ਦਾ ਮਤਲਬ ਕੀ ਹੈ, ਇੱਕ ਮਿੰਟ ਮੈਂ ਦੱਸ ਦਿੰਨਾ। ਚਾਰ ਘੰਟੇ ਦਾ ਜਾਪ, ਜਿਸ ਜਾਪ ਦੇ ਵਿੱਚ ਪੰਜ ਜਪਜੀ ਸਾਹਿਬ, ਦੋ Chaupai Sahib, ਇੱਕ ਸੁਖਮਨੀ ਸਾਹਿਬ, ਮੂਲ ਮੰਤਰ, ਗੁਰਮੰਤਰ, ਛੇ ਪੌੜੀਆਂ ਆਨੰਦ ਸਾਹਿਬ ਅਰਦਾਸ, ਦੇਗ ਪ੍ਰਸ਼ਾਦ ਸਜਾ ਕੇ ਕੀਤੀ ਜਾਵੇ, ਉਹਦਾ ਨਾਮ ਹੀ ਚੋਪੈਰਾ ਸਾਹਿਬ। ਇੰਨੀ ਬਾਣੀ ਤੁਸੀਂ ਘਰ 'ਚ ਬਹਿ ਕੇ ਕਰ ਲਓ ਨਾ ਤਾਂ ਵੀ ਭਲਾ, ਪਰ ਜਦੋਂ ਵਿਚੋਲਾ ਬਣਾ ਲੈਂਦੇ ਨੇ, ਸ਼ੁਰੂ ਕਿੱਥੋਂ ਹੋਇਆ? ਧੰਨ ਬਾਬਾ ਦੀਪ ਸਿੰਘ ਜੀ। ਜਦੋਂ ਵਿਚੋਲਾ ਬਣਾ ਲੈਂਦੇ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ, ਤੇ ਕਹਿੰਦੇ ਉਹ ਵੀ ਕਾਰਜ ਹੋ ਜਾਂਦਾ ਜਿਹੜਾ ਕਦੀ ਹੋਣਾ ਹੀ ਨਾ ਹੋਵੇ।
Download ShareChat.